ਕੈਨੇਡੀਅਨ ਸਰਕਾਰ ਵੱਲੋਂ ਪਿਛਲੇ ਦਿਨੀ ਇੱਕ ਬਿੱਲ ਪਾਸ ਹੋਇਆ ਜੀ। ਉਹ ਬਿੱਲ ਪਾਸ ਦੇ ਤਹਿਤ ਕੋਈ ਵੀ ਦੇਸ਼ ਉਹਨਾਂ ਦੇ ਕੈਨੇਡਾ ਸਰਕਾਰ ਦੇ ਵਿੱਚ, ਕੈਨੇਡਾ ਦੇਸ਼ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ।
ਸਰਦਾਰ ਹਰਦੀਪ ਸਿੰਘ ਨਿੱਜਰ ਜਿਹੜੇ ਸੀ, ਉਹਨਾਂ ਦੀ ਅਸੈਸੀਨੇਸ਼ਨ ਜਿਹੜੀ ਸੀਗੀ ਉਹ ਹੋਈ। ਸੋ ਜਦੋਂ ਇੱਕ ਕੈਨੇਡੀਅਨ ਕੈਨੇਡੀਅਨ ਸੋਇਲ ਦੇ ਉੱਤੇ ਔਰ ਇੱਕ ਸਾਡੀ ਕੈਨੇਡੀਅਨ ਧਾਰਮਿਕ ਸੰਸਥਾ ਜਿਹੜੀ ਸਿੱਖਾਂ ਦੀ, ਉੱਥੇ ਔਰ ਮੇਰੀ ਕੰਸਟੀਚੁਐਂਸੀ ਦੇ ਵਿੱਚ ਇਹ ਹੋਇਆ, ਤਾਂ ਉੱਥੋਂ ਫਿਰ ਜਿਹੜਾ ਸੀਗਾ ਮੈਂ ਪ੍ਰੇਰਿਤ ਹੋਇਆ। ਪ੍ਰੇਰਿਤ ਹੋ ਕੇ ਜਿਹੜਾ ਸੀਗਾ ਬਿੱਲ ਐਮ ਜਿਹੜਾ ਆਪਣਾ ਮੋਸ਼ਨ ਵਨ ਵਨ ਟੂ ਲੈ ਕੇ ਆਂਦਾ, ਔਰ ਉਹਦੇ ਵਿੱਚ ਇਹੀ ਸੀਗਾ ਕਿ ਜਿਹੜੀ ਸਾਡੇ ਕੈਨੇਡੀਅਨ ਲੋਕ ਨੇ ਉਹਨਾਂ ਦੀ ਇੰਟੀਮੀਡੇਸ਼ਨ, ਉਹਨਾਂ ਨੂੰ ਜਿਹੜੇ ਥ੍ਰੈਟ ਤੇ ਵਾਇਲੈਂਸ ਉਹਨਾਂ ਤੇ ਹੈਗੀ ਆ ਬਾਹਰਲੇ ਮੁਲਕਾਂ ਵੱਲੋਂ, ਚਾਹੇ ਉਹ ਇੰਡੀਆ, ਚਾਹੇ ਉਹ ਰਸ਼ੀਆ, ਚਾਹੇ ਉਹ ਚਾਈਨਾ, ਚਾਹੇ ਉਹ ਇਰਾਨ ਜਾਂ ਹੋਰ ਕੰਟਰੀਜ਼ ਹੈਗੀਆਂ, ਉਹਨਾਂ ਨੂੰ ਇਫੈਕਟਿਵ ਤਰੀਕੇ ਨਾਲ ਨਜਿੱਠਣ ਲਈ ਜਿਹੜਾ ਸੀਗਾ ਸਰਕਾਰ ਨੂੰ ਕਿਹਾ ਗਿਆ ਉਹਦੇ ਵਿੱਚ ਵੀ ਜਿਹੜੇ ਨੇ ਢੁਕਦੇ ਕਦਮ ਜਿਹੜੇ ਆ ਚੱਕੇ ਜਾਣ, ਹਰ ਇੱਕ ਜਿਹੜਾ ਸੰਭਵ ਕਦਮ ਚੱਕਿਆ ਜਾਵੇ ਤਾਂ ਕਿ ਜਿਹੜੀ ਇਹ ਇੰਟਰਫੀਰੈਂਸ ਹੈਗੀ ਆ ਇਹ ਰੋਕੀ ਜਾਵੇ ਔਰ ਕੈਨੇਡੀਅਨ ਜਿਹੜੇ ਨੇ ਉਹ ਆਪਣੇ ਦੇਸ਼ ਕੈਨੇਡਾ ਦੇ ਵਿੱਚ ਸੇਫ ਮਹਿਸੂਸ ਕਰ ਸਕਣ।
ਤੇ ਜਿਹੜੀ ਵਿਦੇਸ਼ੀ ਦਖਲਅੰਦਾਜ਼ੀ ਹੈ, ਲੋਕ ਜਾਣਨਾ ਚਾਹੁੰਦੇ, ਉਹ ਕਿਸ ਤਰ੍ਹਾਂ ਦੀ ਦਖਲਅੰਦਾਜ਼ੀ ਹੁੰਦੀ ਹੈ ਜ਼ਿਆਦਾ?
ਤੇ ਮਿਨਿਸਟਰ ਜਿਹੜੇ ਡੋਮਿਨਿਕ ਲਬਲਾਂ ਹੈਗੇ ਇਸ ਵੇਲੇ ਪਬਲਿਕ ਸੇਫਟੀ ਮਿਨਿਸਟਰ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਦੇ ਡਿਪਾਰਟਮੈਂਟ ਨਾਲ ਗੱਲ ਕੀਤੀ, ਉਹਨਾਂ ਦੀ ਵੀ ਜਿਹੜੀ ਫੁੱਲੀ ਸਪੋਰਟ ਜਿਹੜੀ ਸੀ ਉਹ ਹਾਸਲ ਸੀ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਦੇ ਦਫ਼ਤਰ ਦੀ ਵੀ ਸਪੋਰਟ ਜਿਹੜੀ ਸੀ ਉਹ ਮੈਂ ਹਾਸਲ ਕੀਤੀ। ਦੂਜੀਆਂ ਪਾਰਟੀਆਂ ਨੇ, ਚਾਹੇ ਉਹ ਬਲਾਕ ਕੁਬੈਕਵਾ, ਚਾਹੇ ਐਨ ਡੀ ਪੀ, ਚਾਹੇ ਉਹ ਗ੍ਰੀਨ ਪਾਰਟੀ ਜਾਂ ਕੰਜ਼ਰਵੇਟਿਵ ਪਾਰਟੀ, ਉਹਨਾਂ ਦੇ ਨੁਮਾਇੰਦਿਆਂ ਕੋ ਵੀ ਜਿਹੜਾ ਸੀ ਇਹਨੂੰ ਲੈ ਕੇ ਗਿਆ। ਪਹਿਲਾਂ ਤਾਂ ਇਹਦੀ ਸਪੋਰਟ ਚਾਹੀ ਵੀ ਇਹਨੂੰ ਜਿਹੜਾ ਮੋਸ਼ਨ ਨੂੰ ਸਪੋਰਟ ਹੋਵੇ ਤੇ ਸਾਡੀਆਂ ਕੈਨੇਡੀਅਨ ਇੰਸਟੀਟਿਊਸ਼ਨ ਜਿਹੜੀਆਂ ਉਹਨਾਂ ਦੀ ਸੋਵਰਨਟੀ ਤੇ ਕੈਨੇਡੀਅਨ ਦੀ ਸੇਫਟੀ ਜਿਹੜੀ ਆ ਉਹ ਜਿਹੜੀ ਹੈਗੀ ਸਾਡੇ ਲਈ ਪਹਿਲਾ ਨੰਬਰ ਆ, ਅਸੀਂ ਉਹਨੂੰ ਪ੍ਰੋਟੈਕਟ ਕਰਨਾ ਉਹ ਸਾਡੀ ਜਿਹੜੀ ਹੈਗੀ ਉਹ ਪਹਿਲੀ ਜ਼ਿੰਮੇਵਾਰੀ।
ਇਹ ਹੁਣ ਕਾਨੂੰਨ ਤੱਕ ਤੁਸੀਂ ਲੈ ਆਏ ਹੋ ਸਾਰੀ ਕੜੀ ਨੂੰ। ਕਿਸੇ ਦੇਸ਼ ਦੀ ਕਿਸੇ ਸਰਕਾਰ ਵੱਲੋਂ ਤੁਹਾਡੇ ਨਾਲ ਕੋਈ ਰਾਬਤਾ ਹੋਇਆ ਵੀ ਇਸ ਸੰਬੰਧੀ ਤੁਹਾਨੂੰ ਰੋਕਣ ਲਈ ਜਾਂ ਕੋਈ ਕਿਸੇ ਤਰੀਕੇ ਦੀ ਤੁਹਾਡੇ ਉੱਤੇ ਕੋਈ ਪ੍ਰਭਾਵ ਪਾਇਆ ਗਿਆ ਹੋਵੇ?
ਉਹ ਮੀਡੀਆ ਤੇ ਆ ਕੇ ਤੁਹਾਨੂੰ ਨੈਗੇਟਿਵ ਕਮੈਂਟਸ ਲਿਖਣਗੇ ਔਰ ਜਾਂ ਜਿਹੜਾ ਹੈਗਾ ਕੋਈ ਨਾ ਕੋਈ ਉਹ ਹੋਰ ਉਹਨਾਂ ਦਾ ਚਹੇਤਾ ਜਿਹੜਾ ਹੋਊਗਾ ਇਸ ਦੇਸ਼ ਦੇ ਵਿੱਚ, ਉਹ ਜਿਹੜਾ ਸੀਗਾ ਉਹ ਇਹਦੀ ਅਪੋਜੀਸ਼ਨ ਕਰਦਾ ਸੀ। ਕਿ ਤਿੰਨ ਸੌ ਛੱਬੀ ਮੈਂਬਰ ਜਿਹੜੇ ਪਾਰਲੀਮੈਂਟ ਜਿਨ੍ਹਾਂ ਨੇ ਵੋਟ ਪਾਈ, ਉਹਨਾਂ ਚੋਂ ਇੱਕ ਨੇ ਵੀ ਜਿਹੜੀ ਵੋਟ ਆ ਉਹ ਇਹਦੇ ਉਲਟ ਨਹੀਂ ਪਾਈ, ਸਾਰਿਆਂ ਨੇ ਇਹਦੇ ਹੱਕ ਦੇ ਵਿੱਚ ਵੋਟ ਪਾਈ। ਸੋ ਜਦੋਂ ਮੋਸ਼ਨ ਪਾਸ ਹੋਇਆ ਤਾਂ ਤਿੰਨ ਸੌ ਛੱਬੀ ਜ਼ੀਰੋ ਦੇ ਜਿਹੜਾ ਸੀਗਾ ਫਰਕ ਦੇ ਨਾਲ ਜਿਹੜਾ ਸੀ ਇਹ ਪਾਰਲੀਮੈਂਟ ਨੇ ਜਿਹੜੀ ਸੀ ਇਹਨੂੰ ਮਾਨਤਾ ਜਿਹੜੀ ਸੀ ਉਹ ਦਿੱਤੀ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਹਰ ਇੱਕ ਦੇਸ਼ ਆਪਣੀਆਂ ਹੱਦਾਂ ਸਰਹੱਦਾਂ ਨੂੰ ਤੇ ਆਪਣੇ ਲੋਕ ਜਿਹੜੇ ਉੱਥੇ ਬਸ਼ਿੰਦੇ ਰਹਿੰਦੇ ਆ ਉਹਨਾਂ ਦੀ ਸੁਰੱਖਿਆ ਲਈ ਹਮੇਸ਼ਾ ਤਤਪਰ ਤਿਆਰ ਰਹਿੰਦੇ ਆ। ਕੈਨੇਡੀਅਨ ਸਰਕਾਰ ਵੱਲੋਂ ਪਿਛਲੇ ਦਿਨੀ ਇੱਕ ਬਿੱਲ ਪਾਸ ਹੋਇਆ ਜੀ। ਉਹ ਬਿੱਲ ਪਾਸ ਦੇ ਤਹਿਤ ਕੋਈ ਵੀ ਦੇਸ਼ ਉਹਨਾਂ ਦੇ ਕੈਨੇਡਾ ਦੇਸ਼ ਕੈਨੇਡਾ ਸਰਕਾਰ ਦੇ ਵਿੱਚ, ਕੈਨੇਡਾ ਦੇਸ਼ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ। ਕਾਨੂੰਨ ਹੈ, ਉਸ ਦੇ ਬਾਰੇ ਦੱਸਣ ਦੇ ਲਈ ਸਾਡੇ ਕੋਲ ਨੇ ਅੱਜ Member of Parliament Canadian Shri Sardar Sukhwinder Singh ji Dhaliwal, ਜਿਹੜੇ ਕਿ ਆਮ ਕਰਕੇ ਸੁੱਖ ਧਾਲੀਵਾਲ ਦੇ ਨਾਲ ਜਾਣੇ ਜਾਂਦੇ ਆ। ਧਾਲੀਵਾਲ ਸਾਹਿਬ, ਪਹਿਲੇ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਪਾਲ ਸਿੰਘ ਜੀ, ਮੇਰੇ ਵੱਲੋਂ ਤੁਹਾਨੂੰ ਔਰ punjabi lok channel ਦੇ ਸਮੂਹ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਧੰਨਵਾਦ ਹੈ, ਤੁਸੀਂ ਮੈਨੂੰ ਉਹਨਾਂ ਦੇ ਰੂਬਰੂ ਕਰਨ ਜਾ ਰਹੇ
ਧਾਲੀਵਾਲ ਸਾਹਿਬ, ਪਹਿਲੇ ਇਹ ਦੱਸੋ ਜਿਹੜਾ ਇਹ ਬਿੱਲ ਪਾਸ ਹੋਇਆ, ਇਹ ਬਿੱਲ ਹੈ ਕੀ ਹੈ ਤੇ ਇਹ ਕਿਸ ਤਰ੍ਹਾਂ ਵਰਕ ਕਰੇਗਾ?
ਹੋ। ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਸੀਗਾ ਕਿ ਇਹ ਮੋਸ਼ਨ ਦੀ ਗੱਲ ਕਰਦੇ ਹੈਗੇ ਆਪਾਂ, ਜਦੋਂ ਐਮ ਵਨ ਵਨ ਟੂ ਜਿਹੜਾ ਸੀਗਾ ਉਹ ਪਾਰਲੀਮੈਂਟ 'ਚ ਲੈ ਕੇ ਆਂਦਾ, ਕਿਉਂਕਿ ਤੁਹਾਨੂੰ ਪਤਾ, ਤੁਹਾਡੇ ਦਰਸ਼ਕਾਂ ਨੂੰ ਵੀ ਪਤਾ ਕਿ ਸਰਦਾਰ ਹਰਦੀਪ ਸਿੰਘ ਨਿੱਜਰ ਜਿਹੜੇ ਸੀ ਉਹਨਾਂ ਦੀ ਅਸੈਸੀਨੇਸ਼ਨ ਜਿਹੜੀ ਸੀਗੀ ਉਹ ਹੋਈ। ਸੋ ਜਦੋਂ ਇੱਕ ਕੈਨੇਡੀਅਨ ਕੈਨੇਡੀਅਨ ਸੋਇਲ ਦੇ ਉੱਤੇ ਔਰ ਇੱਕ ਸਾਡੀ ਕੈਨੇਡੀਅਨ ਧਾਰਮਿਕ ਸੰਸਥਾ ਜਿਹੜੀ ਸਿੱਖਾਂ ਦੀ ਉੱਥੇ ਔਰ ਮੇਰੀ ਕੰਸਟੀਚੁਐਂਸੀ ਦੇ ਵਿੱਚ ਇਹ ਹੋਇਆ, ਤਾਂ ਉੱਥੇ ਲੋਕਾਂ ਦੇ ਵਿੱਚ ਬਹੁਤ ਸਾਰਾ ਭੈ ਔਰ ਬਹੁਤ ਸਾਰਾ ਰੋਸ ਵੀ ਪਾਇਆ ਜਾ ਰਿਹਾ ਸੀ। ਔਰ ਜਦੋਂ ਉਹਨੂੰ ਦੇਖ ਮੱਦੇਨਜ਼ਰ ਰੱਖਦੇ ਹਾਂ, ਉਸ ਤੋਂ ਬਾਅਦ ਜਿਹੜਾ ਸੀਗਾ ਇਹ ਪਟੀਸ਼ਨ ਇਹਨਾਂ ਨੇ ਇੱਕ ਜਾਰੀ ਕੀਤੀ ਜਿਹੜੀ ਮੈਂ ਸਪਾਂਸਰ ਕੀਤੀ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ, ਗੁਰਦੁਆਰਾ ਸਾਹਿਬ ਤੇ ਉਹਨਾਂ ਦੀ ਕਮੇਟੀ ਨੇ ਜਿਹੜੀ ਸੀਗੀ ਉਹ ਪੇਸ਼ ਕੀਤੀ। ਉਸ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜਿਹੜੇ ਸੀਗੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਜਦੋਂ ਉਹਨਾਂ ਨੇ ਕਿਹਾ ਕਿ ਐਨਫ ਸਾਡੇ ਕੋਲ ਐਵੀਡੈਂਸ ਹੈਗਾ ਕਿ there is alleged interference ਹੈਗੀ ਆ ਫੋਰਨ ਏਜੰਟਸ ਦੀ ਜਿਹੜੀ ਇਹ ਕਿਲਿੰਗ ਹੋਈ ਆ ਉਹਦੇ ਵਿੱਚ, ਤਾਂ ਉੱਥੋਂ ਫਿਰ ਜਿਹੜਾ ਸੀਗਾ ਮੈਂ ਪ੍ਰੇਰਿਤ ਹੋਇਆ, ਪ੍ਰੇਰਿਤ ਹੋ ਕੇ ਜਿਹੜਾ ਸੀਗਾ ਬਿੱਲ ਐਮ ਜਿਹੜਾ ਆਪਣਾ ਮੋਸ਼ਨ ਵਨ ਵਨ ਟੂ ਲੈ ਕੇ ਆਂਦਾ, ਔਰ ਉਹਦੇ ਵਿੱਚ ਇਹੀ ਸੀਗਾ ਕਿ ਜਿਹੜੀ ਸਾਡੇ ਕੈਨੇਡੀਅਨ ਲੋਕ ਨੇ ਉਹਨਾਂ ਦੀ ਇੰਟੀਮੀਡੇਸ਼ਨ, ਉਹਨਾਂ ਨੂੰ ਜਿਹੜੇ ਥ੍ਰੈਟ ਤੇ ਵਾਇਲੈਂਸ ਉਹਨਾਂ ਤੇ ਹੈਗੀ ਆ ਬਾਹਰਲੇ ਮੁਲਕਾਂ ਵੱਲੋਂ, ਚਾਹੇ ਉਹ ਇੰਡੀਆ, ਚਾਹੇ ਉਹ ਰਸ਼ੀਆ, ਚਾਹੇ ਉਹ ਚਾਈਨਾ, ਚਾਹੇ ਉਹ ਇਰਾਨ ਜਾਂ ਹੋਰ ਕੰਟਰੀਜ਼ ਹੈਗੀਆਂ, ਉਹਨਾਂ ਨੂੰ ਇਫੈਕਟਿਵ ਤਰੀਕੇ ਨਾਲ ਨਜਿੱਠਣ ਲਈ ਜਿਹੜਾ ਸੀਗਾ ਸਰਕਾਰ ਨੂੰ ਕਿਹਾ ਗਿਆ ਉਹਦੇ ਵਿੱਚ ਵੀ ਜਿਹੜੇ ਨੇ ਢੁਕਦੇ ਕਦਮ ਜਿਹੜੇ ਆ ਚੱਕੇ ਜਾਣ, ਹਰ ਇੱਕ ਜਿਹੜਾ ਸੰਭਵ ਕਦਮ ਚੱਕਿਆ ਜਾਵੇ ਤਾਂ ਕਿ ਜਿਹੜੀ ਇਹ ਇੰਟਰਫੀਰੈਂਸ ਹੈਗੀ ਆ ਇਹ ਰੋਕੀ ਜਾਵੇ ਔਰ ਕੈਨੇਡੀਅਨ ਜਿਹੜੇ ਨੇ ਉਹ ਆਪਣੇ ਦੇਸ਼ ਕੈਨੇਡਾ ਦੇ ਵਿੱਚ ਸੇਫ ਮਹਿਸੂਸ ਕਰ ਸਕਣ ਔਰ ਰਹਿ ਸਕਣ।
ਜੀ ਜੀ ਤੁਸੀਂ ਇਹ ਭਾਈ ਹਰਦੀਪ ਸਿੰਘ ਨਿੱਜਰ ਦਾ ਨਾਮ ਲਿਆ ਵੀ ਉਸ ਤੋਂ ਬਾਅਦ ਤੁਸੀਂ ਜ਼ਿਆਦਾ ਪ੍ਰੇਰਿਤ ਹੋਏ। ਤੁਹਾਨੂੰ ਲੱਗਦਾ ਕਿ ਉਸ ਤੋਂ ਪਹਿਲੇ ਵੀ ਸਰਕਾਰ ਦੇ ਕੋਲ ਇਹ ਇੰਟੀਮੇਸ਼ਨ ਸੀ ਕਿ ਜਿਹੜੇ ਫੋਰਨ ਸਰਕਾਰਾਂ ਹੈਗੀਆਂ, ਦੂਜੀਆਂ ਵਿਦੇਸ਼ੀ ਸਰਕਾਰਾਂ ਨੇ ਸਾਡੀ ਧਰਤੀ ਦੇ ਉੱਤੇ ਦਖਲਅੰਦਾਜ਼ੀ ਕਰਦੀਆਂ ਨੇ?
ਇਹ ਦੇਖੋ, ਬਿਲਕੁਲ ਆ, ਜੇ ਜਦੋਂ ਦੇਖਦੇ ਹੈਗੇ ਆ ਤੇ ਉਹ ਸਾਡੇ ਮੈਂਬਰ ਆਫ ਪਾਰਲੀਮੈਂਟ ਜਿਹੜੇ ਮਾਈਕਲ ਚੌਂਗ ਨੇ, ਉਹਨਾਂ ਨੂੰ ਵੀ ਇੰਟੀਮੀਡੇਟ ਕੀਤਾ ਗਿਆ ਚਾਈਨਾ ਦੇ ਜਿਹੜੇ ਸੀਗੇ ਏਜੰਟਸ ਉਹਨਾਂ ਵੱਲੋਂ। ਸਮੇਂ-ਸਮੇਂ ਮੁਤਾਬਕ ਜਿਹੜਾ ਸੀ, ਹੁਣ ਉਸ ਤੋਂ ਪਹਿਲਾਂ ਜਦੋਂ ਮੈਂ ਬੈਕ ਜਾਵਾਂ, ਜਦੋਂ ਇਹਨਾਂ ਨੇ ਪਟੀਸ਼ਨ ਲਿਆਂਦੀ ਸੀ ਜੈਨੋਸਾਈਡ ਤੇ ਉੱਨੀ ਸੌ ਚੁਰਾਸੀ ਦੇ, ਉਹ ਪੇਸ਼ ਕੀਤੀ, ਉੱਥੋਂ ਜਿਹੜੀ ਸੀਗੀ ਉੱਥੋਂ ਵੀ ਮੈਨੂੰ ਜਿਹੜੀ ਸੀ ਉਹ ਇੰਟੀਮੀਡੇਸ਼ਨ ਹੁੰਦੀ, ਕਿਉਂਕਿ ਉਦੋਂ ਹਿੰਦੁਸਤਾਨ ਦੀ ਸਰਕਾਰ ਸੀ ਉਸ ਵੇਲੇ ਦੀ ਮੌਜੂਦਾ ਜਿਹੜੀ ਉਸ ਵੇਲੇ ਉਹਨਾਂ, ਕਿਉਂਕਿ ਸਮੇਂ-ਸਮੇਂ ਮੁਤਾਬਕ ਜਿਹੜਾ ਇਕੱਲੇ ਆਮ ਸ਼ਹਿਰੀ ਵੀ ਮੇਰੇ ਕੋਲ ਆ ਕੇ ਦੱਸਦੇ ਸੀ ਬਈ ਕੋਈ ਕਿਸੇ ਦਾ ਵੀਜ਼ਾ ਰੋਕਿਆ ਜਾਂਦਾ, ਕੋਈ ਇਹ ਵੀ ਕਹਿੰਦੇ ਸੀ ਵੀ ਚਾਈਨਾ ਨੇ ਇੱਥੇ ਆ ਕੇ ਪੁਲਿਸ ਸਟੇਸ਼ਨ ਬਣਾ ਲਏ ਨੇ। ਈਰਾਨ ਦੇ ਵਿੱਚੋਂ ਪਰਸ਼ੀਅਨ ਕਮਿਊਨਿਟੀ ਜਿਹੜੀ ਆ ਉਹ ਵੀ ਤੰਗ ਆਈ ਹੋਈ ਸੀ, ਜਿਹੜੇ ਨੇ ਯੂਕਰੇਨੀਅਨ ਲੋਕ ਜਿਹੜੇ ਸੀ ਉਹ ਰਸ਼ੀਆ ਤੋਂ ਤੰਗ ਆਏ ਹੋਏ। ਸੋ ਇਹ ਇਕੱਲਾ ਇਸ ਜਿਹੜੇ ਵੱਖੋ ਵੱਖਰੇ ਦੇਸ਼ ਆ, ਇਹ ਸਮੇਂ-ਸਮੇਂ ਮੁਤਾਬਕ ਜਿਹੜੀ ਆ ਉਹ ਇੰਟਰਫੀਰੈਂਸ ਤਾਂ ਕਰਦੇ ਰਹੇ, ਪਰ ਕੈਨੇਡੀਅਨ ਸੋਇਲ ਦੇ ਉੱਤੇ ਆ ਕੇ ਇੱਕ ਕੈਨੇਡੀਅਨ ਦਾ ਜਿਹੜਾ ਕਤਲ ਕਰਨਾ, ਜਿਹੜਾ ਉਹਨੂੰ ਅਸੈਸੀਨੇਟ ਕਰਨਾ, ਇਹ ਜਿਹੜੀ ਸੀਗੀ ਇਹ ਪਹਿਲੀ ਘਟਨਾ ਸੁਣਨ ਦੇ ਵਿੱਚ ਆਈ ਆ ਔਰ ਆਈ ਹੈਗੀ ਜਿਹੜੀ ਇਤਿਹਾਸ 'ਚ।
ਜੀ, ਤੇ ਜਿਹੜੀ ਵਿਦੇਸ਼ੀ ਦਖਲਅੰਦਾਜ਼ੀ ਹੈ, ਲੋਕ ਜਾਣਨਾ ਚਾਹੁੰਦੇ, ਉਹ ਕਿਸ ਤਰ੍ਹਾਂ ਦੀ ਦਖਲਅੰਦਾਜ਼ੀ ਹੁੰਦੀ ਹੈ ਜ਼ਿਆਦਾਤਰ?
ਦੇਖੋ, ਦਖਲ ਅੰਦਾਜ਼ੀ ਜਿਹੜੀ ਹੈਗੀ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਉਹਦੇ ਵਿੱਚ ਕਿਉਂਕਿ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੁੰਦਾ ਬਾਹਰਲੀਆਂ ਸਰਕਾਰਾਂ ਦਾ ਕਿ ਜਿਹੜੀ ਉਹਨਾਂ ਦੀ ਗੱਲ ਹੈਗੀ ਆ, ਉਹ ਚਾਹੇ ਉਹ ਸਾਡੀਆਂ ਕਾਰਪੋਰੇਸ਼ਨਸ ਨੇ, ਚਾਹੇ ਸਾਡੇ ਪੋਲੀਟੀਕਲ ਅਦਾਰੇ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਗੱਲਬਾਤ ਚੱਲੇ। ਜਿਹੜਾ ਕੋਈ ਹਿਊਮਨ ਰਾਈਟਸ ਦੇ ਅਗੇਂਸਟ ਗੱਲ ਕਰਦਾ, ਕਿਉਂਕਿ ਬਹੁਤ ਜਿਹੜੇ ਮੁਲਕਾਂ ਦੇ ਨਾਮ ਮੈਂ ਪਹਿਲਾਂ ਲਏ, ਉਹਨਾਂ ਦੇ ਵਿੱਚ ਹਿਊਮਨ ਰਾਈਟਸ ਦੀ ਸਮੱਸਿਆ ਸਮੇਂ-ਸਮੇਂ ਮੁਤਾਬਕ ਚੱਲਦੀਆਂ ਰਹਿੰਦੀਆਂ। ਜਦੋਂ ਕੋਈ ਵੀ, ਚਾਹੇ ਉਹ ਆਰਡੀਨਰੀ ਜਿਹੜਾ ਸਧਾਰਨ ਨਾਗਰਿਕ ਹੈਗਾ ਕੈਨੇਡਾ ਦਾ ਉਹ, ਜਾਂ ਜੇ ਕੋਈ ਸਰਕਾਰੀ ਚੁਣਿਆ ਹੋਇਆ ਨੁਮਾਇੰਦਾ ਉਹ ਕੋਸ਼ਿਸ਼ ਕਰਦਾ, ਤਾਂ ਉਹਨਾਂ ਨੂੰ ਵੱਖੋ ਵੱਖਰੇ ਢੰਗਾਂ ਦੇ ਨਾਲ, ਜਿਸ ਤਰ੍ਹਾਂ ਦੱਸਿਆ ਕਿ ਉਹ ਤਰੀਕੇ ਪਾਏ ਜਾਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਉਹ ਰੋਕਿਆ ਜਾਵੇ ਔਰ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਇੱਥੇ ਜਿਹੜੀ ਇੰਟਰਫੀਰੈਂਸ ਕਰਨ ਦੀ ਜਿਹੜੀ ਹੈਗੀ ਆ ਉਹ ਗੱਲ ਕੀਤੀ ਜਾਵੇ, ਤਾਂ ਕਿ ਉਹ ਨੁਮਾਇੰਦੇ ਜਿਹੜੇ ਆ ਉਹ ਚੁਣੇ ਜਾਣ, ਭੇਜੇ, ਉਹਨਾਂ ਦੀ ਮਦਦ ਕੀਤੀ ਜਾਵੇ ਜਿਹੜੇ ਉਹਨਾਂ ਸਰਕਾਰਾਂ ਦੇ ਹੱਕ 'ਚ ਬੋਲਣ,
ਜਿਹੜੇ ਉਹਨਾਂ ਦੇ ਚਹੇਤੇ ਹੋਣ।
ਚਹੇਤੇ ਹੋਣ। ਹਾਂ, ਇਹ ਗੱਲ ਬਿਲਕੁਲ ਸਹੀ ਕਹੀ।
ਜੀ। ਅੱਛਾ, ਇਸ ਜਿਹੜੇ ਮੋਸ਼ਨ ਤੁਸੀਂ ਲਿਆਂਦਾ ਹੈਗਾ, ਇਸ ਦੇ ਵਿੱਚ ਜਿਹੜੀਆਂ ਵਿਦੇਸ਼ੀ ਤਾਕਤਾਂ ਨੇ ਉਹ ਰੋਕਿਆ ਕਿਵੇਂ ਜਾਊ ਉਹਨਾਂ ਨੂੰ?
ਬਿਲਕੁਲ, ਤੁਸੀਂ ਬਹੁਤ ਵਧੀਆ ਪੁਆਇੰਟ ਜਿਹੜਾ ਸੀ ਉਹ ਰੇਜ਼ ਕੀਤਾ। ਇਹ ਜਦੋਂ ਮੈਂ ਮੋਸ਼ਨ ਫਰਵਰੀ ਦੇ ਵਿੱਚ ਲੈ ਕੇ ਆਂਦਾ ਤਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜੀ ਸੀ ਸਾਰੀ ਸਿੱਖ ਕਾਕਸ ਨੇ ਇਹਨੂੰ ਡਰਾਫਟ ਕੀਤਾ, ਸਾਰਿਆਂ ਨੇ ਰਲ ਕੇ। ਉਹਦੇ ਵਿੱਚ ਕੋਈ ਵੀ ਜਿਹੜੀ ਸੀਗੀ ਉਹ ਸਾਡੀ ਰਾਏ ਸੀ, ਜਿੰਨੇ ਵੀ ਸਿੱਖ ਮੈਂਬਰ ਆਫ ਪਾਰਲੀਮੈਂਟ ਸੀ। ਉਸ ਤੋਂ ਬਾਅਦ ਲਿਬਰਲ ਦੇ, ਉਸ ਤੋਂ ਬਾਅਦ ਜਦੋਂ ਇਹ ਦੇਖਦੇ ਹੈਗੇ ਆ ਮਿਨਿਸਟਰ ਜਿਹੜੇ ਡੋਮਿਨਿਕ ਲਬਲਾਂ ਹੈਗੇ ਇਸ ਵੇਲੇ ਪਬਲਿਕ ਸੇਫਟੀ ਮਿਨਿਸਟਰ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਦੇ ਡਿਪਾਰਟਮੈਂਟ ਨਾਲ ਗੱਲ ਕੀਤੀ, ਉਹਨਾਂ ਦੀ ਵੀ ਜਿਹੜੀ ਫੁੱਲੀ ਸਪੋਰਟ ਜਿਹੜੀ ਸੀ ਉਹ ਹਾਸਲ ਸੀ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਦੇ ਦਫ਼ਤਰ ਦੀ ਵੀ ਸਪੋਰਟ ਜਿਹੜੀ ਸੀ ਉਹ ਮੈਂ ਹਾਸਲ ਕੀਤੀ। ਉਸ ਤੋਂ ਬਾਅਦ ਮੈਂ ਜਿਹੜਾ ਸੀਗਾ ਦੂਸਰੀਆਂ ਜਿਹੜੀਆਂ ਆਰਗੇਨਾਈਜੇਸ਼ਨ, ਦੂਜੀਆਂ ਪਾਰਟੀਆਂ ਨੇ, ਚਾਹੇ ਉਹ ਬਲਾਕ ਕਬੈਕਵਾ, ਚਾਹੇ ਐਨਡੀਪੀ, ਚਾਹੇ ਉਹ ਗ੍ਰੀਨ ਪਾਰਟੀ ਜਾਂ ਕੰਜ਼ਰਵੇਟਿਵ ਪਾਰਟੀ, ਉਹਨਾਂ ਦੇ ਨੁਮਾਇੰਦਿਆਂ ਕੋ ਵੀ ਜਿਹੜਾ ਸੀ ਇਹਨੂੰ ਲੈ ਕੇ ਗਿਆ। ਪਹਿਲਾਂ ਤਾਂ ਇਹਦੀ ਸਪੋਰਟ ਚਾਹੀ ਵੀ ਇਹਨੂੰ ਜਿਹੜਾ ਮੋਸ਼ਨ ਨੂੰ ਸਪੋਰਟ ਹੋਵੇ, ਔਰ ਦੂਸਰਾ ਉਹ ਐਡਵੋਕੇਸੀ ਵੀ ਕੀਤੀ ਸਮੇਂ-ਸਮੇਂ ਮੁਤਾਬਕ ਕਿ ਜਿਹੜਾ ਜਿਹੜੀ ਇਹ ਦੂਰ ਅੰਦੇਸ਼ੀ ਨੂੰ ਲੈ ਕੇ ਸਾਨੂੰ ਸਰਕਾਰ ਨੂੰ ਚੱਲਣਾ ਪੈਣਾ। ਮੋਸ਼ਨ ਦੇ ਵਿੱਚ ਤਾਂ ਕਲੀਅਰਲੀ ਪਤਾ ਸੀਗਾ ਸਰਕਾਰ ਨੂੰ ਵੀ ਕੀ ਅਸੀਂ ਡਿਮਾਂਡ ਕਰ ਰਹੇ ਹਾਂ, ਕੀ ਲੋਕ ਕਰ ਰਹੇ ਆ, ਔਰ ਕੀ ਸਮੇਂ ਦਾ ਜਿਹੜਾ ਮੌਕਾ, ਸਮੇਂ ਦਾ ਉਹਨੂੰ ਕੀ ਕਹਿੰਦੇ ਆ ਵੀ ਸਮਾਂ ਇਸ ਵੇਲੇ ਜਿਹੜਾ ਹੈਗਾ ਉਹ ਕੀ ਜਿਹੜਾ ਉਹ ਚਾਹੁੰਦਾ ਹੈਗਾ, ਤਾਂ ਕਿ ਅਸੀਂ ਇਹਨੂੰ ਠੱਲ ਪਾ ਸਕੀਏ। ਉਹਦੇ ਲਈ ਜਿਹੜਾ ਹੈਗਾ ਉਹਦਾ ਅਸਰ ਜਿਹੜਾ ਆਲਰੇਡੀ ਸ਼ੁਰੂ ਹੋ ਗਿਆ। ਜੇ ਦੇਖਿਆ ਜਾਵੇ ਤਾਂ ਉਹਦੇ ਵਿੱਚ ਸਰਕਾਰ ਨੇ ਆਪ ਦਾ, ਕਿਉਂਕਿ ਸਾਡਾ ਤਾਂ ਮੋਸ਼ਨ ਲੈ ਕੇ ਆਂਦਾ ਸੀ ਨਾ ਵੀ ਸਰਕਾਰ ਕਦਮ ਚੁੱਕੇ, ਤਾਂ ਸਰਕਾਰ ਨੇ ਢੁਕਦਾ ਕਦਮ ਜਿਹੜਾ ਚੁੱਕਿਆ ਉਹ ਬਿੱਲ ਸੀ ਸੈਵਨਟੀ ਜਿਹੜਾ ਉਹ ਲੈ ਕੇ ਆਂਦਾ, ਕਿਉਂਕਿ ਬਿੱਲ ਸੀ ਸੈਵਨਟੀ ਜਿਹੜਾ ਹੈਗਾ ਉਹ ਫੋਰਨ ਜਿਹੜੀ ਇੰਟਰਫੀਰੈਂਸ ਦੇ ਨਾਲ ਆ ਉਹ ਡੀਲ ਕਰੂਗਾ, ਔਰ ਉਹਦੇ ਵਿੱਚ ਜਿਹੜਾ ਹੈਗਾ ਜਿਹੜੀਆਂ ਸਾਰੀਆਂ ਚੀਜ਼ਾਂ ਚਾਹੀਦੀਆਂ ਹੈਗੀਆਂ ਉਹ ਇਸ਼ੂ ਜਿਹੜੇ ਨੇ ਉਹਦੇ ਵਿੱਚ ਉਹਨਾਂ ਨੇ ਐਡਰੈਸ ਕਰੇ ਹੈਗੇ ਆ।
ਜੀ ਜੀ। ਅੱਛਾ, ਜਿਵੇਂ ਤੁਸੀਂ ਜਿਹੜੇ ਇਸ ਬਿੱਲ ਦੇ ਬਾਰੇ ਦੱਸਿਆ ਜਿਹੜੇ ਫੈਡਰਲ ਸਰਕਾਰ ਨੇ ਲਿਆਂਦਾ, ਜੇ ਤੁਹਾਨੂੰ ਲੱਗਦਾ ਵੀ ਇਹ ਜਿਹੜੀ ਦਖਲਅੰਦਾਜ਼ੀ ਹਜੇ ਵੀ ਨਹੀਂ ਰੁਕ ਰਹੀ ਹੈ, ਉਸ ਦਾ ਅੱਗੇ ਕੀ ਕੰਮ ਹੋ ਸਕਦਾ ਜੀ ਫਿਰ?
ਤੇ ਉਹਦੇ ਹਾਂ ਬਿਲਕੁਲ ਤੁਸੀਂ ਸਰਦਾਰ ਹਰਪਾਲ ਸਿੰਘ ਜਿਹੜੀ ਇੱਕ ਗੱਲ ਬਹੁਤ ਵਧੀਆ ਗੱਲ ਕੀਤੀ ਵੀ ਇਹ ਜਿਹੜੀ ਜਿਹੜੀ ਦਖਲਅੰਦਾਜ਼ੀ ਹੁਣ, ਕਿਉਂਕਿ ਦੇਖੋ ਜਿਹੜਾ ਸਾਡਾ ਕੈਨੇਡੀਅਨ ਪਹਿਲਾਂ ਤਾਂ ਅਸੀਂ ਵੀ ਬਜਟ ਆਇਆ, ਬਜਟ ਦੇ ਵਿੱਚ ਅਸੀਂ ਐਡੀਸ਼ਨਲ ਫੰਡ ਜਿਹੜੇ ਸੀਗੇ ਉਹ ਸਾਡੀ ਸੀਸੇ ਜਿਹੜੀ ਕੈਨੇਡੀਅਨ ਇੰਟੈਲੀਜੈਂਸ ਏਜੰਸੀ ਸਾਡੀ ਜਿਹੜੀ ਹੈਗੀ ਆ ਸਿਕਿਉਰਿਟੀ ਐਂਡ ਇੰਟੈਲੀਜੈਂਸ, ਉਹਨੂੰ ਅਸੀਂ ਵਾਧੂ ਫੰਡ ਦਿੱਤੇ ਤਾਂ ਕਿ ਉਹ ਆਪਣਾ ਰੈਂਪ ਅਪ ਕਰ ਸਕਣ ਜਿਹੜੇ ਬਣਦੇ ਰਿਸੋਰਸ।
ਜੀ
ਆਰ ਸੀ ਐਮ ਪੀ ਸਾਡੀ ਜਿਹੜੀ ਨੈਸ਼ਨਲ ਪੁਲਿਸ ਫੋਰਸ ਹੈਗੀ ਆ, ਬਾਰਡਰ ਸਰਵਿਸ ਹੈਗੀਆਂ, ਉੱਥੇ ਜਿਹੜਾ ਸੀ ਉਹਨਾਂ ਨੂੰ ਅਸੀਂ ਐਡੀਸ਼ਨਲ ਜਿਹੜੀ ਸੀਗੇ ਰਿਸੋਰਸਸ ਪ੍ਰੋਵਾਈਡ ਕੀਤੇ। ਉਹਦੇ ਨਾਲ ਨਾਲ ਹੀ ਜਿਹੜਾ ਸਾਡਾ ਹੁਣ ਜਿਹੜਾ ਜਿਹੜਾ ਸਿਕਿਉਰਿਟੀ ਐਕਟ ਹੈਗਾ ਉਹ ਚਾਲੀ ਸਾਲ ਪੁਰਾਣਾ ਹੈਗਾ, ਠੀਕ ਹੈ ਨਾ।
ਜੀ।
ਹੁਣ ਸਮੇਂ ਦੇ ਨਾਲ ਤੁਸੀਂ ਦੇਖੋ ਟੈਕਨੋਲੋਜੀ ਵੀ ਚੇਂਜ ਹੋ ਗਈਆਂ ਔਰ ਲਾ ਵੀ ਜਿਹੜੇ ਨੇ, ਸੋ ਉਹਨੂੰ ਉਹ ਜਿਹੜਾ ਹੈ ਉਹਦੇ ਵਿੱਚ ਕੀ ਹੈ ਕਿ ਇੱਕ ਤਾਂ ਜਿਹੜਾ ਮਾਡਰਨਾਈਜੇਸ਼ਨ ਕਰਨੀ ਸਿਕਿਉਰਿਟੀਜ਼ ਐਕਟ ਦੀ, ਔਰ ਦੂਸਰਾ ਜਿਹੜਾ ਹੈਗਾ ਮੇਕ ਸ਼ੋਰ ਕਰਨਾ ਕਿ ਬਣਦੇ ਲਾਅ ਜਿਹੜੇ ਨੇ, ਢੁਕਦੇ ਲਾਅ ਵੀ ਜਿਹੜੇ ਨੇ, ਉਹਨੂੰ ਵੀ ਅਸੀਂ ਉਹ ਕਰੀਏ ਆਪਣਾ ਰਿਵਾਂਪ, ਤਾਂ ਕਿ ਜਿਹੜਾ ਉਸ ਤਰੀਕੇ ਨਾਲ ਉਹਨਾਂ ਨੂੰ ਸਜ਼ਾਵਾਂ ਹੋ ਸਕਣ। ਔਰ ਨਵੀਆਂ ਟੈਕਨੋਲੋਜੀ ਨੂੰ ਮੀਟ ਕਰਨ ਲਈ ਜਿਹੜੇ ਉਹ ਸੀਸੇ ਨੂੰ ਉਹਦੇ ਵਿੱਚ ਜਿਹੜੇ ਨੇ ਜਾਂ ਸਾਡੀਆਂ ਲਾ ਐਨਫੋਰਸਮੈਂਟ ਏਜੰਸੀਜ਼ ਨੇ, ਉਹਨਾਂ ਨੂੰ ਟੂਲ ਪ੍ਰੋਵਾਈਡ ਕੀਤੇ ਜਾਣ, ਤਾਂ ਕਿ ਕਿਉਂਕਿ ਇਸ ਵੇਲੇ ਉਹਨਾਂ ਕੋਲ ਕਈ ਟੂਲਸ ਐਸੇ ਹੈ ਨਹੀਂ ਜਿਹੜੇ ਮਾਡਰਨ ਡਿਜੀਟਲ ਟੈਕਨੋਲੋਜੀ ਜਿਹੜੀ ਹੈਗੀ ਉਹਨੂੰ ਉਹ ਡੀਲ ਕਰ ਸਕਦੇ ਆ। ਔਰ ਦੂਸਰਾ ਇਹ ਹੈਗਾ ਕਿ ਇਸ ਵੇਲੇ ਜਿਹੜੀ ਸਾਡੀ ਇੰਟੈਲੀਜੈਂਸ ਏਜੰਸੀ ਸਿਰਫ ਤੇ ਸਿਰਫ ਕੈਨੇਡਾ ਦੇ ਵਿੱਚ ਹੀ ਉਹ ਗ੍ਰਹਿਣ ਕਰ ਸਕਦੇ, ਬਾਹਰਲੇ ਦੇਸ਼ਾਂ 'ਚ ਉਹ ਨਹੀਂ। ਉਹਨੂੰ ਵੀ ਅਸੀਂ ਮਾਡਰਨਾਈਜ਼ ਕਰਾਂਗੇ ਵੀ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੀ ਉਹ ਇੰਟੈਲੀਜੈਂਸ ਆ ਉਹ ਇਕੱਠੀ ਕਰ ਸਕਣ।
ਵਰਕਆਊਟ
ਔਰ ਨਾਲ ਹੀ ਜਿਹੜਾ ਹੈ ਕਿ ਕੋਈ ਵੀ ਜਿਹੜਾ ਬਾਹਰੀ ਅਨਸਰ ਆ, ਉਹ ਇੱਥੇ ਆ ਕੇ ਚਾਹੇ ਉਹ ਕਿਸੇ ਕਾਰਪੋਰੇਸ਼ਨ ਨੂੰ ਲੌਬੀ ਕਰਦਾ, ਚਾਹੇ ਉਹ ਕਿਸੇ ਵੀ ਆਰਡਰ ਆਫ ਗਵਰਨਮੈਂਟ ਨੂੰ ਜਿਹੜਾ ਉਹ ਲੌਬੀ ਕਰਦਾ, ਉਹਨਾਂ ਨੂੰ ਜਿਹੜਾ ਹੈਗਾ ਇੱਕ ਰਜਿਸਟਰੀ ਬਣਾਈ ਜਾਏਗੀ ਜਿਹੜਾ ਉਹਨਾਂ ਨੂੰ ਆਪਣੇ ਆਪ ਨੂੰ ਰਜਿਸਟਰ ਕਰਨਾ ਪਊ। ਔਰ ਤੀਸਰੀ ਗੱਲ ਇਹ ਹੈਗੀ ਕਿ ਇਸ ਵੇਲੇ ਜਿਹੜੀ ਕੈਨੇਡੀਅਨ ਇੰਟੈਲੀਜੈਂਸ ਏਜੰਸੀ ਸਾਡੀ ਸੀਸਜ ਹੈਗੇ ਨੇ, ਉਹ ਸਿਰਫ ਤੇ ਸਿਰਫ ਫੈਡਰਲ ਦੇ ਨਾਲ ਹੀ ਉਹਨਾਂ ਦਾ ਤਾਲੁਕ ਹੈਗਾ, ਜਿਹੜਾ ਫੈਡਰਲ ਗਵਰਨਮੈਂਟ ਨਾਲ। ਹੁਣ ਕਈ ਵਾਰ ਜਿਹੜੀਆਂ ਨੇ ਜਿਹੜੇ ਮੋਸਟਲੀ ਹੁਣ ਦੇਖੋ ਚਾਰਜਸ ਜਿਹੜੇ ਲੇ ਕਰਦੀਆਂ, ਉਹ ਇੱਥੇ ਸੂਬੇ ਦੀਆਂ ਸਰਕਾਰਾਂ ਨੇ, ਉਹਨਾਂ ਦੇ ਵੱਸ ਹੈਗਾ, ਉਹ ਕਰਦੀਆਂ। ਸੋ ਕਈ ਵਾਰ ਉਹ ਵੀ ਜਿਹੜੇ ਪ੍ਰੀਮੀਅਰਸ ਨੇ ਉਹਨਾਂ ਨੂੰ ਵੀ ਇਨਫੋਰਮੇਸ਼ਨ ਦੀ ਲੋੜ ਪੈਂਦੀ, ਪਰ ਅੰਡਰ ਦੀ ਜਿਹੜਾ ਹੁਣ ਇਸ ਵੇਲੇ ਐਕਟ ਹੈਗਾ ਉਹ ਸ਼ੇਅਰ ਨਹੀਂ ਕਰ ਸਕਦੇ ਇਨਫੋਰਮੇਸ਼ਨ, ਤਾਂ ਕਿ ਉਹ ਜਿਹੜੀ ਇਨਫੋਰਮੇਸ਼ਨ ਹੋਊਗੀ ਉਹ ਲੋਕਲ ਲੈਵਲ ਤੇ ਵੀ, ਅੱਜ ਕੱਲ੍ਹ ਪੁਲਿਸ ਲਾ ਲਓ, ਆਪਣੇ ਲੋਕਲ ਲੈਵਲ ਤੇ ਪੁਲਿਸ ਫੋਰਸ ਹੈਗੀਆਂ, ਉਹਦੇ ਵਿੱਚ ਵੀ ਸਰਦਾਰ ਹਰਪਾਲ ਸਿੰਘ ਜੀ ਕੀ ਹੈਗਾ ਕਿ ਬਾਹਰਲੀਆਂ ਫੋਰਸ ਜਿਹੜੀਆਂ ਹੈਗੀਆਂ ਉਹ ਇੰਟਰੂਡ ਕਰਨ ਦੀ ਕੋਸ਼ਿਸ਼ ਕਰਦੀਆਂ, ਇਕੱਲਾ ਪੋਲੀਟੀਕਲ ਢਾਂਚੇ 'ਚ ਹੀ ਨਹੀਂ, ਇਨਫੈਕਟ ਸਾਡੇ ਹਰ ਆਰਡਰ ਆਫ ਗਵਰਨਮੈਂਟ 'ਚ ਔਰ ਸਾਡੀਆਂ ਜਿਹੜੀਆਂ ਲਾ ਐਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਦੇ ਵਿੱਚ ਵੀ ਉਹ ਕੋਸ਼ਿਸ਼ ਕਰਨਗੇ ਜਾਂ ਕਰਦੇ ਆ ਉਹ ਉਹ ਘੁਸਪੈਠ ਕਰਦੀ, ਤਾਂ ਕਿ ਜਿਹੜੇ ਸਾਰੇ ਟੂਲਸ ਹੈਗੇ ਨੇ ਉਹ ਪ੍ਰੋਵਾਈਡ ਕੀਤੇ ਜਾਣ।
ਜੀ।
ਸੋ ਇਹ ਜਿਹੜੀ ਚੀਜ਼ ਹੈਗੀ ਤਾਂ ਕਿ ਜਿਹੜੀ ਬਾਹਰਲੀ ਦਖਲ ਅੰਦਾਜ਼ੀ ਹੈਗੀ ਆ ਉਹ ਬੰਦ ਹੋਵੇ ਔਰ ਸਾਡੇ ਜਿਹੜੇ ਕੈਨੇਡੀਅਨ ਸਿਟੀਜ਼ਨਸ ਨੇ ਉਹ ਸੇਫ ਹੋਣ।
ਆਮ ਲੋਕਾਂ ਦੇ ਉੱਤੇ ਇਸ ਜਿਹੜਾ ਕਾਨੂੰਨ ਬਣਨ ਜਾ ਰਿਹਾ, ਬਿੱਲ ਪਾਸ ਹੋਇਆ, ਇਹ ਕਿਵੇਂ ਪ੍ਰਭਾਵਿਤ ਕਰੇਗਾ?
ਦੇਖੋ, ਆਮ ਲੋਕ ਇਸ ਵੇਲੇ ਡਰੇ ਹੋਏ ਸੀ। ਦੇਖੋ ਨਾ, ਨੈਚੁਰਲੀ ਜਦੋਂ ਇੱਕ ਪਹਿਲੀ ਵਾਰ ਹਿਸਟਰੀ 'ਚ ਹੋਇਆ ਹੋਵੇ ਕਿ ਜਿਹੜੀਆਂ ਨੇ ਜਿਹਦੇ ਵਿੱਚ ਐਲੀਗੇਸ਼ਨਸ ਹੋਣ ਕਿ ਇਨਫੋਰਮੇਸ਼ਨ ਹੈਗੀ ਕਿ ਫੋਰਨ ਗਵਰਨਮੈਂਟ ਜਿਹੜੀਆਂ ਨੇ ਉਹ ਇੱਥੇ ਆ ਕੇ ਕਿਲਿੰਗ ਵੀ ਕਰ ਸਕਦੀਆਂ ਨੇ ਜਿਹੜੇ ਕੈਨੇਡੀਅਨ ਸਿਟੀਜ਼ਨ ਦੀ। ਸੋ ਹੋਰ ਵੀ ਕੈਨੇਡੀਅਨ ਜਿਹੜੇ ਨੇ ਉਹਨਾਂ ਨੂੰ ਖਤਰਾ ਸੀ। ਤੁਸੀਂ ਦੇਖਿਆ ਹੋਣਾ ਯੂ ਐਸ ਦੇ ਵਿੱਚ ਵੀ ਸਿਮਿਲਰ ਸਰਕਮਸਟੈਂਸਸ ਹੈਗੇ ਆ।
ਉਹਦੇ ਵਿੱਚ ਕੀ ਹੈਗਾ ਕਿ ਮੇਕ ਸ਼ੋਰ ਕਰਨਾ ਕਿ ਸਾਡੇ ਕੈਨੇਡੀਅਨਸ ਤੇ ਸਾਡੀਆਂ ਕੈਨੇਡੀਅਨ ਇੰਸਟੀਟਿਊਸ਼ਨ ਜਿਹੜੀਆਂ ਉਹਨਾਂ ਦੀ ਸੋਵਰਨਟੀ ਤੇ ਕੈਨੇਡੀਅਨ ਦੀ ਸੇਫਟੀ ਜਿਹੜੀ ਆ ਉਹ ਜਿਹੜੀ ਹੈਗੀ ਸਾਡੇ ਲਈ ਪਹਿਲਾ ਨੰਬਰ ਆ, ਅਸੀਂ ਉਹਨੂੰ ਪ੍ਰੋਟੈਕਟ ਕਰਨਾ ਉਹ ਸਾਡੀ ਜਿਹੜੀ ਹੈਗੀ ਉਹ ਪਹਿਲੀ ਜ਼ਿੰਮੇਵਾਰੀ, ਉਹਨੂੰ ਅਸੀਂ ਤਾਂ ਕਿ ਕੈਨੇਡੀਅਨ ਸੇਫ ਫੀਲ ਕਰ ਸਕਣ ਔਰ ਸਾਡੀਆਂ ਕੈਨੇਡੀਅਨ ਇੰਸਟੀਟਿਊਸ਼ਨ ਜਿਹੜੀਆਂ ਨੇ ਉਹ ਸੋਵਰਨ ਰਹਿ ਕੇ ਫੋਰਨ ਜਿਹੜੀ ਇੰਟਰਫੀਰੈਂਸ ਆ ਉਹ ਤੋਂ ਰਹਿਤ ਰਹਿਣ।
ਲਾਸਟ ਵਿੱਚ ਜਦੋਂ ਇਹ ਕੰਮ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ, ਉਸ ਤੋਂ ਬਾਅਦ ਤੁਸੀਂ ਬਹੁਤ ਜ਼ਿਆਦਾ ਇਸ ਉੱਤੇ ਵਰਕਆਊਟ ਕਰਦੇ ਹੋ, ਸੰਗਤਾਂ ਵਿੱਚ ਵੀ ਵਿਚਰਦੇ ਹੋ, ਇਹ ਹੁਣ ਕਾਨੂੰਨ ਤੱਕ ਤੁਸੀਂ ਲੈ ਆਏ ਹੋ ਸਾਰੀ ਕੜੀ ਨੂੰ। ਕਿਸੇ ਦੇਸ਼ ਦੀ ਕਿਸੇ ਸਰਕਾਰ ਵੱਲੋਂ ਤੁਹਾਡੇ ਨਾਲ ਕੋਈ ਰਾਬਤਾ ਹੋਇਆ ਵੀ ਇਸ ਸੰਬੰਧੀ ਤੁਹਾਨੂੰ ਰੋਕਣ ਲਈ ਜਾਂ ਕੋਈ ਕਿਸੇ ਤਰੀਕੇ ਦੀ ਤੁਹਾਡੇ ਉੱਤੇ ਕੋਈ ਪ੍ਰਭਾਵ ਪਾਇਆ ਗਿਆ ਹੋਵੇ?
ਨਹੀਂ, ਦੇਖੋ, ਮੇਰੇ ਤੇ ਤਾਂ ਨਹੀਂ ਪ੍ਰਭਾਵ ਪਾਇਆ ਗਿਆ, ਪਰ ਕੁਛ ਕੁ ਲੋਕ ਜਿਹੜੇ ਨੇ ਔਰ ਉਹ ਟਰੋਲਸ ਹੈਗੇ ਨੇ ਵੱਖੋ ਵੱਖਰੀਆਂ ਸਰਕਾਰਾਂ ਦੇ, ਉਹ ਹਮੇਸ਼ਾ ਕੋਸ਼ਿਸ਼ ਕਰਦੇ ਨੇ ਕਿ ਉਹ ਡਿਸਕਰੇਜ ਕਰਦੇ ਆ, ਉਹ ਮੀਡੀਆ ਤੇ ਆ ਕੇ ਤੁਹਾਨੂੰ ਨੈਗੇਟਿਵ ਕਮੈਂਟਸ ਲਿਖਣਗੇ ਔਰ ਜਾਂ ਜਿਹੜਾ ਹੈਗਾ ਕੋਈ ਨਾ ਕੋਈ ਉਹ ਹੋਰ ਉਹਨਾਂ ਦਾ ਚਹੇਤਾ ਜਿਹੜਾ ਹੋਊਗਾ ਇਸ ਦੇਸ਼ ਦੇ ਵਿੱਚ, ਉਹ ਜਿਹੜਾ ਸੀਗਾ ਉਹ ਇਹਦੀ ਅਪੋਜੀਸ਼ਨ ਕਰਦਾ ਸੀ ਔਰ ਬਹੁਤ ਸਾਰੀਆਂ ਉਹ ਆਪਦੇ ਸੈੱਲ ਯੂਜ਼ ਕਰਦੇ ਸੀ ਬਾਹਰਲੀਆਂ ਸਰਕਾਰਾਂ, ਤਾਂ ਕਿ ਜਿਹੜੇ ਐਮਪੀਜ਼ ਨੇ ਉਹਨਾਂ ਨੂੰ ਜਿਹੜਾ ਉਹ ਕਿਹਾ ਜਾਵੇ ਵੀ ਇਹ ਜਿਹੜਾ ਬਿੱਲ ਹੈਗਾ, ਇਹ ਮੋਸ਼ਨ ਹੈਗਾ, ਇਹਦੀ ਸਪੋਰਟ ਨਾ ਕਰੋ, ਇਹਨੂੰ ਪਾਸ ਨਹੀਂ ਹੋਣਾ ਚਾਹੀਦਾ, ਔਰ ਇਹਨੂੰ ਕ੍ਰਿਮੀਨਲ ਤਰੀਕੇ ਦੇ ਨਾਲ ਪੇਸ਼ ਕੀਤਾ ਜਿਹੜਾ ਸੀ ਉਹ ਜਾ ਰਿਹਾ ਸੀ। ਉਸ ਨੂੰ ਜਿਹੜਾ ਸੀਗਾ ਠੱਲ ਪਾਉਣ ਲਈ ਲੋਕਾਂ ਜਿਹੜੇ ਕਿ ਇੱਥੇ ਦੇ ਪੋਲੀਟੀਸ਼ੀਅਨ ਹੈਗੇ, ਉਹਦੇ ਵਿੱਚ ਇੱਕ ਚੀਜ਼ ਜ਼ਰੂਰ ਵਧੀਆ ਹੋਈ ਕਿ ਤਿੰਨ ਸੌ ਛੱਬੀ ਮੈਂਬਰ ਜਿਹੜੇ ਪਾਰਲੀਮੈਂਟ ਜਿਨ੍ਹਾਂ ਨੇ ਵੋਟ ਪਾਈ, ਉਹਨਾਂ ਚੋਂ ਇੱਕ ਨੇ ਵੀ ਜਿਹੜੀ ਵੋਟ ਆ ਉਹ ਇਹਦੇ ਉਲਟ ਨਹੀਂ ਪਾਈ, ਸਾਰਿਆਂ ਨੇ ਇਹਦੇ ਹੱਕ ਦੇ ਵਿੱਚ ਵੋਟ ਪਾਈ। ਸੋ ਜਦੋਂ ਮੋਸ਼ਨ ਪਾਸ ਹੋਇਆ ਤਾਂ ਤਿੰਨ ਸੌ ਛੱਬੀ ਜ਼ੀਰੋ ਦੇ ਜਿਹੜਾ ਸੀਗਾ ਫਰਕ ਦੇ ਨਾਲ ਜਿਹੜਾ ਸੀ ਇਹ ਪਾਰਲੀਮੈਂਟ ਨੇ ਜਿਹੜੀ ਸੀ ਇਹਨੂੰ ਮਾਨਤਾ ਜਿਹੜੀ ਸੀ ਉਹ ਦਿੱਤੀ।
ਕੋਈ ਲਾਸਟ ਵਿੱਚ ਤੁਸੀਂ ਕੋਈ ਖਾਸ ਗੱਲ ਕਹਿਣਾ ਚਾਹੋ?
ਪਹਿਲੀ ਗੱਲ ਤਾਂ ਮੈਂ ਤੁਹਾਡਾ ਸਰਦਾਰ ਹਰਪਾਲ ਸਿੰਘ ਜੀ ਤੁਹਾਡਾ ਧੰਨਵਾਦ ਕਰਦਾ ਔਰ punjabi lok channel ਦਾ ਔਰ ਤੁਹਾਡੇ ਦਰਸ਼ਕਾਂ ਦਾ ਵੀ। ਕਿਉਂ? ਕਿਉਂਕਿ ਸਾਨੂੰ ਉਹ ਲੋਕ ਅੱਜ ਚਾਹੀਦੇ ਨੇ ਜਿਹੜੇ ਜਿਹੜੇ ਜਸਟਿਸ ਦੀ, ਪੀਸ ਦੀ ਜਿਹੜੀ ਹੈਗੀ ਆ ਇਕੁਐਲਿਟੀ ਦੀ ਗੱਲ ਜਿਹੜੀ ਆ ਉਹ ਕਰ ਸਕਣ। ਕਿਉਂ? ਕਿਉਂਕਿ ਇਹਦੇ ਲਈ ਬੜੀ ਜ਼ਰੂਰਤ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਕਿਉਂਕਿ ਛੋਟੀ ਗੱਲ ਨਹੀਂ, ਕਿਉਂਕਿ ਅੱਜ ਕੱਲ੍ਹ ਵੱਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਜਿਹੜੇ ਦਬਾਅ ਸਿੱਧੇ ਅਸਿੱਧੇ ਤਰੀਕੇ ਨਾਲ ਪਾਉਂਦੀਆਂ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਜਿਹੜੀ ਹੈਗੀ ਆ ਆਵਾਜ਼ ਬੁਲੰਦ ਕਰਦੇ ਰਹਿੰਦੇ ਹੋ ਤੇ ਕਰਦੇ ਰਹੋ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।
ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।